ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਸਮਾਜ ਸੇਵੀ ਸੰਤੋਖ ਸਿੰਘ ਖਿੰਡਾ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਖਿੰਡਾ ਸਾਹਿਬ, ਮੋਰਚੇ ਤੇ ਸ਼ਮੂਲੀਅਤ ਕੀਤੀ ਆ ਤੁਸੀਂ। ਕੇਂਦਰ ਸਰਕਾਰ ਹੱਲੇ ਵੀ ਟਸ ਤੋਂ ਮਸ ਨਹੀਂ ਹੋ ਰਹੀ। ਡੱਲੇਵਾਲ ਦੀ ਸਿਹਤ ਆ ਜਿਹੜੀ ਦਿਨੋਂ ਦਿਨ ਜਿਹੜੀ ਉਹ ਡਾਊਨ ਹੁੰਦੀ ਜਾ ਰਹੀ ਆ, ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਵਿੱਚ?
ਦੇਖੋ ਜੀ, ਜਿਹੜੀ ਕੇਂਦਰ ਸਰਕਾਰ ਹੈ ਉਹ ਅੰਨ੍ਹੀ ਤੇ ਬੋਲੀ ਆ, ਕਿਸਾਨਾਂ ਨਾਲ ਧੱਕਾ ਕਰ ਰਹੀ ਆ, ਇਹ ਸਾਰੀ ਦੁਨੀਆ ਨੂੰ ਪਤਾ ਵਾ। ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਅੱਜ ਵੇਖੋ ਡੱਲੇਵਾਲ ਸਾਹਿਬ ਨੂੰ 22-23 ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ। ਤਾਂ ਇਹ ਜੇਕਰ ਮੰਨ ਲਓ ਦੇਸ਼ ਦਾ ਪ੍ਰਧਾਨ ਮੰਤਰੀ ਨਿਕੰਮਾ ਸਾਬਤ ਹੋ ਰਿਹਾ ਕਿਸਾਨਾਂ ਸੰਬੰਧੀ, ਪਰ ਜਿਹੜੇ ਪੰਜਾਬ ਹਰਿਆਣਾ ਦੇ, ਪੰਜਾਬ ਹਰਿਆਣਾ ਯੂਪੀ ਜਿੰਨੇ ਵੀ ਸਾਡੀਆਂ ਸਟੇਟਾਂ ਨੇ, ਉਹਨਾਂ ਦੇ ਜਿਹੜੇ ਐਮਪੀ ਹੈ, ਉਹਨਾਂ ਚੋਂ ਮੰਤਰੀ ਵੀ ਬਣੇ ਹੋਏ ਆ ਔਰ ਰਾਜ ਸਭਾ ਦੇ ਮੈਂਬਰ ਹੈ, ਉਹ ਘੱਟੋ ਘੱਟ ਉੱਥੇ ਵਿਧਾਨ ਸਭਾ 'ਚ ਤੇ ਰਾਜ ਸਭਾ 'ਚ ਇਹ ਮਸਲਾ ਉਠਾਉਣ ਤਾਂ ਕਿ ਇਹ ਮਸਲਾ ਹੱਲ ਹੋ ਸਕੇ। ਦੇਖੋ, ਪਿਛਲੀ ਸਰਕਾਰ ਜਿਹੜੀ ਮੋਦੀ ਦੀ ਸਰਕਾਰ ਸੀ, ਮੋਦੀ ਦੀ ਸਰਕਾਰ 'ਚ ਐਮਐਸਪੀ ਦਾ ਇਹਨਾਂ ਨੇ ਸਾਰਾ ਕੁਝ ਪਾਸ ਕਰ ਦਿੱਤਾ ਸੀ ਵੀ ਕਿਸਾਨਾਂ ਨੂੰ ਦੇਵਾਂਗੇ, ਐਲਾਨ ਕਰਤਾ, ਪਰ ਉਹ ਲਿਖਤ ਲਿਖਾ ਪੜ੍ਹੀ 'ਚ ਲਿਆਂਦਾ ਨਹੀਂ। ਇਸ ਕਰਕੇ ਮੋਦੀ ਸਰਕਾਰ ਜਿਹੜੀ ਆ, ਵੇਖੋ ਜੀ, ਇਹ ਬਿਲਕੁਲ ਅੰਬਾਨੀਆਂ ਅਡਾਨੀਆਂ ਦਾ ਹੀ ਸੋਚਦੀ ਹੈ, ਕਿਸਾਨਾਂ ਬਾਰੇ ਬਿਲਕੁਲ ਨਹੀਂ ਸੋਚਦੀ। ਅੱਜ ਵੇਖੋ ਜਿਹੜਾ ਕਿਸਾਨ ਹੈ ਔਰ ਕਿੰਨੇ ਖਰਚੇ ਪੈ ਰਹੇ ਆ, ਕਿਸਾਨ ਦਿਨੋਂ ਦਿਨ ਪੀੜਤ ਹੁੰਦਾ ਰਿਹਾ ਜਾ ਰਿਹਾ। ਡੱਲੇਵਾਲ ਸਾਹਿਬ ਨੇ ਜੋ ਫਸਲਾਂ ਦੇ ਰੇਟ ਨੂੰ ਲੈ ਕੇ ਇਹ ਮਰਨ ਵਰਤ ਰੱਖਿਆ ਐਮਐਸਪੀ ਦਾ, ਇਹ ਬਿਲਕੁਲ ਜਾਇਜ਼ ਹੈ। ਮੈਂ ਇਹ ਗੱਲ ਕਹੂੰਗਾ ਕਿ ਘੱਟੋ ਘੱਟ ਪੰਜਾਬ ਔਰ ਹਰਿਆਣੇ ਦੇ ਵਿਧਾਇਕ, ਮੰਤਰੀ, ਪੰਜਾਬ ਹਰਿਆਣਾ ਸਾਡਾ ਇੱਕ ਹੀ ਹੈ, ਔਰ ਇਹਨਾਂ ਦੇ ਜਿਹੜੇ ਵਿਧਾਇਕ ਹੈ ਉਹ ਬਰਾਬਰ ਆ ਕੇ ਘੱਟੋ ਘੱਟ ਇੱਕ ਇੱਕ ਦਿਨ ਦੀ ਭੁੱਖ ਹੜਤਾਲ ਰੱਖਣ, ਸਹਿਯੋਗ ਦੇਣ। ਜਿੰਨੀਆਂ ਜਥੇਬੰਦੀਆਂ ਨੇ ਕਿਸਾਨ ਯੂਨੀਅਨ ਇੱਕ ਹੋਣ, ਜਿੰਨੇ ਕਿਸਾਨ ਨੇ ਇੱਕ ਹੋਣ, ਤਾਂ ਇਹ ਮਸਲਾ ਹੱਲ ਹੋਣਾ।
ਕਿਉਂਕਿ ਇਸ ਮਾਮਲੇ ਨੂੰ ਬਹੁਤ ਸੰਜੀਦਗੀ ਦੇ ਨਾਲ ਲੈਣ ਦੀ ਲੋੜ ਹੈ। ਇਹ ਜਿਹੜਾ ਪਿਛਲਾ ਅੰਦੋਲਨ ਸੀਗਾ ਉਹ ਖੁੱਲ੍ਹਾ ਸਮਾਂ ਸੀਗਾ, ਉਹਦੇ ਵਿੱਚ ਕਿਸੇ ਨੇ ਕੋਈ ਮਰਨ ਵਰਤ ਨਹੀਂ ਸੀ ਰੱਖਿਆ, ਪਰ ਜਿਹੜਾ ਇਹ ਸਮਾਂ ਚੱਲ ਰਿਹਾ ਹੁਣ, ਇੱਥੇ ਡੱਲੇਵਾਲ ਸਾਹਿਬ ਵੱਲੋਂ ਮਰਨ ਵਰਤ ਰੱਖਿਆ ਹੋਇਆ ਤੇ ਉਹਨਾਂ ਦੀ ਸਿਹਤ ਹੈ ਜਿਹੜੀ ਬਿਲਕੁਲ ਡਾਊਨ ਹੋ ਚੁੱਕੀ ਹੈ। ਅੱਜ ਜਿਹੜਾ ਪੰਡਾਲ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੇਖਿਆ ਜਾ ਰਿਹਾ ਸੀਗਾ, ਉਹਦਾ ਮੰਜ਼ਰ ਵੀ ਕੁਝ ਵੱਖਰਾ ਸੀਗਾ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਦਿਖਾਈ ਦੇ ਰਹੇ ਸੀ।
ਦੇਖੋ, ਡੱਲੇਵਾਲ ਸਾਹਿਬ ਦੀ ਸਿਹਤ ਦਿਨੋਂ ਦਿਨ ਡਾਊਨ ਹੁੰਦੀ ਜਾ ਰਹੀ ਹੈ, ਦਿਨੋਂ ਦਿਨ ਉਹ ਕਮਜ਼ੋਰ ਹੁੰਦੇ ਜਾ ਰਹੇ ਆ। ਦੇਖੋ ਜੀ, ਅਖੀਰ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਹੈ, ਜੇਕਰ ਕੋਈ ਹੱਲ ਨਾ ਨਿਕਲਿਆ, ਦੇਖੋ ਉਹ ਵੀ ਬਚਰਾਂ ਦੇ ਪੱਕੇ ਆ। ਤੇ ਮੈਂ ਵੈਸੇ ਇਹ ਗੱਲ ਕਹੂੰਗਾ ਡੱਲੇਵਾਲ ਸਾਹਿਬ ਨੂੰ ਬਈ ਉਹ ਜਿਹੜਾ ਹੈਗਾ ਮਰਨ ਵਰਤ ਜਿਹੜਾ ਹੈਗਾ ਉਹਨੂੰ ਤਬਦੀਲ ਕਰਕੇ ਜਿਹੜੀ ਹੈਗੀ ਆ ਭੁੱਖ ਹੜਤਾਲ ਰੱਖ ਲੈਣ, ਤਾਂ ਕਿ ਉਹ ਇਹ ਜਿਹੜਾ ਸੰਘਰਸ਼ ਹੈਗਾ ਉਹਨਾਂ ਨੇ ਵਿੱਢ ਲਿਆ ਔਰ ਇਸ ਸੰਘਰਸ਼ ਨੂੰ ਇਹ ਪੂਰੀ ਲੜਾਈ ਲੜ ਕੇ ਤੇ ਇਹ ਮਸਲਾ ਹੱਲ ਕਰਾ ਸਕਣ।
ਪਰ ਜਿਹੜੀ 2-3 ਦਿਨਾਂ ਤੋਂ ਡਾਕਟਰਾਂ ਦੇ ਨਾਲ ਗੱਲ ਹੋ ਰਹੀ ਆ, ਉਹ ਕਹਿੰਦੇ ਆ ਵੀ ਜੇਕਰ ਅੱਜ ਦੀ ਸਥਿਤੀ ਦੇ ਵਿੱਚ ਦੇਖਿਆ ਜਾਵੇ ਉਹਨਾਂ ਦੀ ਸਿਹਤ ਨੂੰ ਲੈ ਕੇ, ਤਾਂ ਜੇ ਅੱਜ ਵੀ ਉਹ ਆਪਣਾ ਮਰਨ ਵਰਤ ਕੈਂਸਲ ਕਰ ਦਿੰਦੇ ਆ, ਫਿਰ ਵੀ ਉਹਨਾਂ ਦਾ ਸਰੀਰ ਆ ਜਿਹੜਾ ਹੁਣ ਉਹ ਰਿਕਵਰੀ ਕਰਨ ਦੇ ਲਾਇਕ ਨਹੀਂ ਰਿਹਾ। ਉਹ ਇਸ ਤੋਂ ਕੰਡੀਸ਼ਨ ਤੋਂ ਜਿਹੜਾ ਅੱਗੇ ਟੱਪ ਚੁੱਕੇ ਆ।
ਦੇਖੋ ਜੀ, ਡਾਕਟਰੀ ਇਲਾਜ ਤੋਂ ਵੈਦਾਂ ਦੇ ਇਲਾਜ ਬੜੇ ਵੱਡੇ ਵੱਡੇ ਆ, ਜਿਹੜੀਆਂ ਦੇਸੀ ਜੜੀ ਬੂਟੀਆਂ ਨੇ ਉਹ ਤੇ ਲਾਸਟ ਸਾਹਾਂ ਤੇ ਬੰਦੇ ਨੂੰ ਕਾਇਮ ਕਰ ਦਿੰਦੀਆਂ ਨੇ। ਇਸ ਕਰਕੇ ਐਸੀ ਗੱਲ ਨਹੀਂ ਹੈਗੀ ਕਿ ਉਹ ਰਾਜੀ ਨਹੀਂ ਹੋ ਸਕਦੇ, ਉਹ ਰਾਜੀ ਹੋ ਸਕਦੇ, ਉਹ ਕਾਇਮ ਹੋ ਸਕਦੇ ਆ, ਕੀ ਨਹੀਂ ਹੋ ਸਕਦਾ। ਦੇਖੋ, ਪਰਮਾਤਮਾ ਨੇ ਉਹਨਾਂ ਤੋਂ ਸੇਵਾ ਲੈਣੀ ਹੈ। ਦੇਖੋ, ਬੰਬਾਂ ਦੇ ਵਿੱਚ, ਜਹਾਜ਼ਾਂ ਦੇ ਵਿੱਚ ਵੱਡੀਆਂ ਵੱਡੀਆਂ ਘਟਨਾ ਵਾਪਰ ਜਾਂਦੀਆਂ ਨੇ, ਉਹਨਾਂ ਚੋਂ ਬੰਦੇ ਬਚ ਜਾਂਦੇ ਆ। ਐਸੀ ਕੋਈ ਗੱਲ ਨਹੀਂ ਹੈਗੀ, ਇਹ ਫਾਲਤੂ ਗੱਲ ਐਸੀ ਨਹੀਂ, ਅਸੀਂ ਗੱਲ ਨੂੰ ਮੰਨਦੇ।
ਅਪੀਲ ਕੀ ਕਰਨਾ ਚਾਹੁੰਦੇ ਹੋ?
ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਇਹ ਮਸਲੇ ਨੂੰ ਹੱਲ ਕਰੇ ਔਰ ਉਹਦੇ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਕੇ ਸਾਰੀਆਂ ਇੱਕ ਹੋਣ, ਇੱਕ ਝੰਡੇ ਤੇ ਹੋਣ ਔਰ ਦਬਾਅ ਬਣੇ ਔਰ ਪੰਜਾਬ ਔਰ ਹਰਿਆਣਾ ਔਰ ਜਿੰਨੇ ਕਿਸਾਨ ਨੇ ਉਹ ਇੱਕ ਮੁੱਠ ਹੋ ਕੇ ਇਹ ਆਵਾਜ਼ ਉਠਾਉਣ ਔਰ ਦੂਜੀਆਂ ਸਟੇਟਾਂ ਵਾਲੇ ਯੂਪੀ, ਬਿਹਾਰ, ਜੋ ਵੀ ਜਿੰਨੀਆਂ ਵੀ ਹੈਗੀਆਂ, ਦਿੱਲੀ ਵਗੈਰਾ, ਉਹ ਸਾਰੇ ਜਿੰਨੇ ਮੈਂਬਰ ਪਾਰਲੀਮੈਂਟ ਨੇ, ਰਾਜ ਸਭਾ ਦੇ ਮੈਂਬਰ ਨੇ, ਮੋਦੀ ਨਾਲ ਬੈਠ ਕੇ ਗੱਲ ਕਰਨ ਤਾਂ ਇਹ ਮਸਲਾ ਹੱਲ ਹੋਊਗਾ। ਇਹ ਪਾਰਲੀਮੈਂਟ ਦੇ ਵਿੱਚ ਹੀ ਮਸਲਾ ਹੱਲ ਹੋਣਾ ਵਾ, ਇਹ ਐਮਪੀਆਂ ਨੇ ਮਸਲਾ ਹੱਲ ਕਰਨਾ ਵਾ। ਹਾਂ, ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਪਿੱਛੇ ਵਿਧਾਨ ਸਭਾ ਦਾ ਇਲੈਕਸ਼ਨ ਆਇਆ, ਉਦੋਂ ਸਾਡੀ ਕਿਸਾਨ ਯੂਨੀਅਨ ਨੂੰ ਚਾਹੀਦਾ ਸੀ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਗੱਠਬੰਧਨ ਕਰਕੇ ਆਪਦੇ ਵਿਧਾਇਕ ਬਣਾਉਂਦੇ। ਆ ਪਿੱਛੇ ਪਾਰਲੀਮੈਂਟ ਦਾ ਇਲੈਕਸ਼ਨ ਆਇਆ ਤਾਂ ਉਦੋਂ ਇੱਕ ਸਾਡੇ ਕਿਸਾਨਾਂ ਨੂੰ ਚਾਹੀਦਾ ਸੀ ਕਿਸੇ ਨਾ ਕਿਸੇ ਪਾਰਟੀ ਨਾਲ ਜਿਹੜੀ ਇਹਨਾਂ ਨੂੰ ਚੰਗੀ ਲੱਗਦੀ ਸੀ, ਖੇਤਰੀ ਪਾਰਟੀਆਂ, ਉਹਨਾਂ ਨਾਲ ਗਠਬੰਧਨ ਕਰਕੇ ਆਪ ਇਕੱਲੇ ਇਲੈਕਸ਼ਨ ਲੜਨ ਦੀ ਬਜਾਏ ਉਹਨਾਂ ਨਾਲ ਗਠਬੰਧਨ ਕਰਕੇ ਹਰ ਸਟੇਟ 'ਚੋਂ ਦੋ ਦੋ ਚਾਰ ਚਾਰ ਇਹਨਾਂ ਦੇ ਐਮਪੀ ਬਣਦੇ ਔਰ ਰਾਜ ਸਭਾ ਦੇ ਵਿੱਚ ਔਰ ਇਹਦੇ ਵਿੱਚ ਆਪਣੇ 'ਚ ਪਾਰਲੀਮੈਂਟ ਹਾਊਸ 'ਚ ਅੱਜ 40-50 ਮੈਂਬਰ ਜਿਹੜੇ ਕਿਸਾਨਾਂ ਦੇ ਹੁੰਦੇ ਮੈਂਬਰ ਪਾਰਲੀਮੈਂਟ, ਤਾਂ ਮਸਲਾ ਸੌਖਾ ਹੱਲ ਕਰ।
ਦੇਖੋ, ਜਿਹੜੀ ਗੱਲ ਤੁਸੀਂ ਕਹਿੰਦੇ ਆ, ਲੋਕ ਹਰਿਆਣੇ ਦੇ ਕਹਿ ਲਓ ਜਾਂ ਪੰਜਾਬ ਦੇ ਕਹਿ ਲਓ, ਉਹ ਕਿਸਾਨਾਂ ਨੂੰ ਜਿਹੜਾ ਸਿਆਸਤ ਦੇ ਵਿੱਚ ਆਉਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੇ ਇਲੈਕਸ਼ਨ ਲੜ ਕੇ ਦੇਖ ਲਿਆ, ਕਿਸੇ ਕਿਸੇ ਨੂੰ ਵੀ ਕੋਈ ਵੋਟਾਂ ਨਹੀਂ ਪਈਆਂ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀਗੀਆਂ। ਲੋਕ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਨੇਤਾ ਜਿਹੜੇ ਆ ਉਹ ਸਿਆਸਤ ਦੇ ਵਿੱਚ ਜਾਣ, ਇਸ ਗੱਲ ਨੂੰ ਲੋਕ ਤਰਜੀਹ ਨਹੀਂ ਦਿੰਦੇ।
ਦੇਖੋ, ਜੇਕਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਗਠਬੰਧਨ ਕਰਨ, ਜੇ ਮੰਨ ਲਓ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੀ, ਇਹਨਾਂ ਨਾਲ ਗਠਬੰਧਨ ਕਰਦੇ ਤੇ ਮੇਰਾ ਖਿਆਲ ਚਾਰ ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚੋਂ ਕਿਸਾਨ ਐਮਪੀ ਬਣ ਸਕਦੇ ਸੀ, ਹਰਿਆਣੇ ਚੋਂ ਬਣ ਸਕਦੇ ਸੀ। ਦੇਖੋ, ਕਿਸੇ ਨਾ ਕਿਸੇ ਪਾਰਟੀ ਨਾਲ ਤੇ ਇਹਨਾਂ ਨੂੰ ਜੁੜ ਕੇ ਇਹ ਜਿਹੜਾ ਹੈਗਾ ਇਹ ਸੱਤਾ ਦੇ ਵਿੱਚ ਜਾਂ ਕਲਮ ਫੜਨ ਤੱਕ, ਮੈਂਬਰ ਪਾਰਲੀਮੈਂਟ ਬਣਾਉਣ ਤੱਕ ਕਿਸੇ ਨਾ ਕਿਸੇ ਪਾਰਟੀ ਨਾਲ ਤੇ ਵੇਖੋ ਇਹਨਾਂ ਨੂੰ ਗਠਬੰਧਨ ਕਰਨਾ ਹੀ ਪਊਗਾ, ਇਹ ਜ਼ਰੂਰੀ ਹੈ। ਬਿਨਾਂ ਡਾਇਰੈਕਟ ਤਾਂ ਦੇਖੋ ਜੀ ਔਖਾ ਹੋ ਜਾਂਦਾ, ਇਸ ਕਰਕੇ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜਨਾ ਜ਼ਰੂਰੀ ਹੈ। ਜੇ ਡੱਲੇਵਾਲ ਸਾਹਿਬ ਇਜਾਜ਼ਤ ਦੇ ਦੇਣ ਤੇ 2-3 ਦਿਨ ਮੈਂ ਵੀ ਭੁੱਖ ਹੜਤਾਲ ਤੇ ਬੈਠਣ ਨੂੰ ਤਿਆਰ ਹਾਂ।
ਕਿਸਾਨੀ ਸੰਘਰਸ਼ ਨਾਲ ਜੁੜੇ ਨੂੰ ਮੈਨੂੰ ਵੀ 10 ਮਹੀਨੇ ਹੋ ਗਏ ਜੀ। ਸ਼ੰਭੂ ਬਾਰਡਰ ਤੇ ਵੀ ਜਾਂਦਾ ਗਾ ਮੈਂ ਤੇ ਖਨੌਰੀ ਬਾਰਡਰ ਵੀ। ਤੇ ਜਿਹੜੀ ਅੱਜ ਦੀ ਸਥਿਤੀ ਆ, ਜਦੋਂ ਕਾਕਾ ਕੋਟੜਾ ਸਿੰਘ ਨੇ ਦੱਸੀ ਜੀ ਗੱਲ, ਉਹਨਾਂ ਨੇ ਕਿਹਾ ਵੀ ਅਸੀਂ ਮਿਲ ਕੇ ਆਏ ਤੇ ਡੱਲੇਵਾਲ ਸਾਹਿਬ ਨੂੰ, ਤੇ ਉਹਨਾਂ ਨੇ ਸਾਡੇ ਨਾਲ ਦੋ ਤਿੰਨ ਗੱਲਾਂ ਕੀਤੀਆਂ ਨੇ ਵੀ ਪਹਿਲੇ ਨੰਬਰ ਤੇ ਤਾਂ ਇਹ ਗੱਲ ਕੀਤੀ ਆ ਵੀ ਤੁਸੀਂ ਮੇਲਾ ਬਣਾਈ ਫਿਰਦੇ ਹੋ, ਤੁਹਾਨੂੰ ਮੇਲੇ ਦੇ ਰਿਜ਼ਲਟ ਦਾ ਬਾਅਦ ਚ ਪਤਾ ਲੱਗੂਗਾ। ਤੇ ਦੂਜੇ ਨੰਬਰ ਤੇ ਕੀ ਤੁਸੀਂ ਮੈਨੂੰ ਜਿਉਂਦਾ ਦੇਖ ਕੇ ਨਹੀਂ ਰਾਜੀ ਹੈਗੇ।
ਤੇ ਜਦੋਂ ਇਹ ਗੱਲ ਮੈਂ ਕਾਕਾ ਕੋਟੜਾ ਦੇ ਮੂੰਹੋਂ ਸੁਣੀ ਜੀ, ਤੇ ਸਾਡੇ ਅੱਖਾਂ ਦੇ ਵਿੱਚ ਅੱਥਰੂ ਆਇਆ, ਬੜਾ ਸਾਨੂੰ ਬਾਪੂ ਤੇ ਤਰਸ ਆਇਆ ਜੀ। ਤੇ ਮੈਂ ਇਹੀ ਅਪੀਲ ਕਰਦਾ ਹੱਥ ਬੰਨ੍ਹ ਕੇ ਲੋਕਾਂ ਨੂੰ ਵੀ ਭਰਾਵੋ, ਆਪਦੇ ਵਰਗੇ ਕੰਮ ਹੁੰਦਾ ਗਾ ਯਾਰ, ਦੇਖ ਲਓ ਆਪਦੇ ਵਰਗਾ ਜੇ ਆਪਣੀ ਜਾਨ ਕੜਕੀ ਚ ਆਈ ਹੋਵੇ, ਆਪਾਂ ਭੁੱਖੇ ਤਿਹਾਏ ਬੈਠੇ ਹੋਈਏ, 23 24 ਦਿਨ ਹੋ ਜਾਣ ਆਪਾਂ ਨੂੰ, ਆਪਾਂ ਆਪ ਕਿਵੇਂ ਕਰਦੇ ਹੁੰਦੇ ਆ? ਆਪਣੀ ਛਾਤੀ ਤੇ ਹੱਥ ਧਰ ਕੇ ਦੇਖ ਲਓ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਆ ਜਾਓ ਘਰਾਂ ਦੇ ਵਿੱਚੋਂ ਨਿਕਲ ਆਓ ਯਾਰ, ਜੇ ਕਿਤੇ ਨਾ ਕਿਤੇ ਕੋਈ ਫੌ ਪੈ ਸਕੇ ਸਰਕਾਰ ਨੂੰ ਆਪਾਂ ਮੰਗਾਂ ਬਣਾਈਏ ਤੇ ਬਾਪੂ ਦੀ ਜਾਨ ਬਚਾਈਏ।